ਆਪਣੀ ਬਾਈਕ ਤੇ ਉਹ ਆਪਣੇ ਪਿੰਡ ਡਿਊਟੀ ਤੋਂ ਬਾਅਦ ਵਾਪਸ ਜਾ ਰਿਹਾ ਸੀ ਤੇ ਇਹਨਾਂ ਦੇ ਕਹਿਣ ਮੁਤਾਬਕ ਇਹ ਹੈ ਕਿ ਰਸਤੇ ਵਿੱਚ ਤਾਰਾਂ ਸੀਗੀਆਂ ਬਿਜਲੀ ਬੋਧੀਆਂ ਲੱਗੀਆਂ ਹੋਈਆਂ ਬਿਜਲੀ ਦੀਆਂ ਤਾਰਾਂ ਦੇ ਵਿੱਚ ਉਹਦਾ ਮੋਟਰਸਾਈਕਲ ਲੰਨ ਕਰਕੇ ਡਿੱਗਾ ਵਾ ਕਿ ਬਿਜਲੀ ਦੀਆਂ ਤਾਰਾਂ ਹੀ ਕੰਬੜ ਟੁੱਟਾਈ ਕੰਪਲੇਨਸ ਹੋਈਆਂ ਹੀ ਨਹੀਂ ਗਈਆਂ ਉਹ ਨਹੀਂ ਚੱਕੀਆਂ ਗਈਆਂ ਗੈਰਲੀ ਕਰਕੇ ਦੀ ਮੌਤ ਹੋ ਗਈ 5:30 ਦੇ ਕਰੀਬ ਸਵੇਰੇ ਤੱਕ ਸਾਹ ਜਿਹੜਾ ਵਾ ਉਹ ਬਿਜਲੀ ਬੋਰਡ ਦੀਆਂ ਜਿਹੜੀਆਂ ਤਾਰਾਂ ਨੇ ਹਾਈ ਵੋਲਟੇਜ ਉਹ ਸੜਕ ਦੇ ਉੱਤੇ ਬਾਈਪਾਸ ਕਰਨ ਤਾਰਨ ਜਿੱਥੇ ਰਾਧਾ ਸਵਾਮੀ ਡੇਰਾ ਆ ਉਸ ਤੋਂ ਪਹਿਲਾਂ ਉਹ ਤਾਰਾਂ ਡਿੱਗੀਆਂ ਸੀਗੀਆਂ ਉਹਨਾਂ ਦਾ ਕਰਕੇ ਉਹਨਾਂ ਦੀ ਜਿਹੜੀ ਆ ਮੌਕੇ ਤੇ ਮੌਤ ਹੋ ਗਈ। ਤੋਂ ਇਹਨਾਂ ਦੇ ਅਧਿਕਾਰੀ ਜਿਹੜੇ ਆ ਉਹ ਆਏ ਨੇ ਪਰ ਉਹਨਾਂ ਨੇ ਵੇਖੋ ਪਹਿਲੀ ਗੱਲ ਇਹ ਆ ਵੀ ਆਂਦੇ ਸਾਡੀ ਇਹ ਡਿਊਟੀ ਖਤਮ ਹੋ ਗਈ ਆ। ਜੇ ਖਤਮ ਹੋ ਗਈ ਆ ਤੇ ਉਹਨਾਂ ਦਾ ਆਉਣਾ ਹੀ ਨਹੀਂ ਬਣਦਾ ਜੇ ਉਹ ਆਏ ਆ ਤੇ ਉਹਨਾਂ ਨੂੰ ਘਰਾਂ ਵਾਲਿਆਂ ਨੇ ਲੱਗੀ ਇਹੋ ਕਿਹਾ ਵਾ ਕਿ ਇਹ ਤਾਰਾਂ ਨੂੰ ਕੱਟ ਕੇ ਸਾਈਡ ਦੇ ਉੱਤੇ ਕਰ ਦਿੱਤਾ ਜਾਵੇ ਤਾਂ ਜੋ ਰਾਤ ਨੂੰ ਕੋਈ ਇਦਾਂ ਦਾ ਹਾਦਸਾ ਨਾ ਵਾਪਰੇ ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਪਹੁੰਚਿਆ ਸਵੇਰੇ ਸਾਡੇ ਹੀ ਆਗੂ ਨੇ ਬਖੀਰ ਸਿੰਘ ਗਨਵਾਲ ਉਹ ਜਦੋਂ ਥਾਣੇ ਆਏ ਆ ਤੇ ਥਾਣੇ ਦੇ ਵਿੱਚ ਵੀ ਪ੍ਰਸ਼ਾਸਨ ਅਧਿਕਾਰੀ ਜਿਹੜੇ ਨੇ ਉਹ ਸਿਰਫ ਦੋ ਹੀ ਨਜ਼ਰ ਪਾਏ ਗਏ ਔਰ ਉੱਥੇ ਵੀ ਲਗਭਗ ਅੱਧਾ ਘੰਟਾ ਬਾਅਦ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਆ ਅੱਜ ਸਵੇਰ 5:30 ਵਜੇ ਦੇ ਕਰੀਬ ਜਸਪਾਲ ਸਿੰਘ ਪੁੱਤਰ ਮੁਖਤਿਆਰ ਸਿੰਘ ਵਾਸੀ ਜਾਣੀਆਂ ਜੋ ਕਿ ਸਕਿਉਰਿਟੀ ਗਾਰਡ ਦੀ ਡਿਊਟੀ ਕਰਦਾ ਸੀਗਾ ਆਪਣੀ ਬਾਈਕ ਤੇ ਆਪਣੇ ਪਿੰਡ ਡਿਊਟੀ ਤੋਂ ਬਾਅਦ ਵਾਪਸ ਜਾ ਰਿਹਾ ਸੀ ਤੇ ਇਹਨਾਂ ਦੇ ਕਹਿਣ ਮੁਤਾਬਕ ਇਹ ਹੈ ਕਿ ਰਸਤੇ ਵਿੱਚ ਤਾਰਾਂ ਸੀਗੀਆਂ ਬਿਜਲੀ ਬੋਰ ਦੀਆਂ ਡਿੱਗੀਆਂ ਹੋਈਆਂ ਬਿਜਲੀ ਦੀਆਂ ਤਾਰਾਂ ਦੇ ਵਿੱਚ ਉਹਦਾ ਮੋਟਰਸ਼ਾਲਾ ਲੜਨ ਕਰਕੇ ਡਿੱਗਾ ਵਾ ਪਰ ਮੌਕੇ ਤੇ ਜਦੋਂ ਆਈ ਪੁੱਛੀਏ ਉੱਥੇ ਤਾਰਾਂ ਤਾਂ ਸਾਈਡ ਤੇ ਸੀਗੀਆਂ ਪਰ ਹਾਂ ਰਿਪੇਅਰ ਦਾ ਕੰਮ ਜ਼ਰੂਰ ਉੱਥੇ ਬਿਜਲੀ ਬੋਰ ਵੱਲੋਂ ਕੀਤਾ ਗਿਆ ਵਾ ਬਾਕੀ ਅਸੀਂ ਉਹਨਾਂ ਦੇ ਬੇਟੇ ਦੇ ਬਿਆਨ ਲਿਖ ਕੇ 194 ਬੀਐਨਐਸਐਸ ਤਹਿਤ ਕਾਰਵਾਈ ਕਰ ਰਹੇ ਹਾਂ ਉਸ ਤੋਂ ਬਾਅਦ ਜੋ ਪੋਸਟਮਾਰਮ ਰਿਪੋਰਟ ਆਏਗੀ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇ ਦਲੇਰ ਸਿੰਘ ਦਲੇਰ ਸਿੰਘ ਜੀ ਕੀ ਗੱਲ ਹੋਈ ਹੈ ਮੈਂ ਮੈਨੂੰ ਅੱਜ ਸਵੇਰੇ 6 ਵਜੇ ਪਤਾ ਲੱਗਾ ਕਿ ਮੇਰੇ ਫਾਦਰ ਦਾ ਐਕਸੀਡੈਂਟ ਹੋ ਗਿਆ ਤੇ ਮੈਂ ਜਲਦੀ ਜਲਦੀ ਮੈਂ ਐਂਬੂਲੈਂਸ ਤੇ ਪੁਲਿਸ ਅਰੇਂਜ ਕੀਤੀ ਐਂਬੂਲੈਂਸ ਆਈ ਲੈ ਕੇ ਗਏ ਤੇ ਉੱਥੇ ਉਹਨਾਂ ਨੇ ਮੇਰੇ ਫਾਦਰ ਨੂੰ ਡੈਥ ਪ੍ਰੋਨਾਉਂਸ ਕਰਤਾ ਕੀ ਕਾਰਨ ਕੀ ਰਿਹਾ ਵੈਕਸੀਡੈਂਟ ਹੋ ਗਿਆ। ਕਿਹਾ ਤਾਂ ਇਹੀ ਜਾ ਰਿਹਾ ਹੈ ਕਿ ਜੋ ਸਾਹਮਣੇ ਹੈ ਸਾਰਾ ਕੁਝ ਹੀ ਆ ਵੀਡੀਓਜ਼ ਵੀ ਆ ਕਿ ਬਿਜਲੀ ਦੀਆਂ ਤਾਰਾਂ ਹੀ ਖੰਭਾ ਟੁੱਟਾ ਹੀ ਕੰਪਲੇਨਸ ਹੋਈਆਂ ਹੀ ਗੀਆਂ ਉਹ ਨਹੀਂ ਚੱਕੀਆਂ ਗਈਆਂ। ਇਹ ਗੇਲੀ ਕਰਕੇ ਉਹਦੀ ਅੱਜ ਮੌਤ ਹੋ ਗਈ। ਕੀ ਮੰਗਾ? ਮੰਗੇ ਇਨਸਾਫ ਹੋਣਾ ਚਾਹੀਦਾ ਜੋ ਉਹਨਾਂ ਜਾਣ ਵਾਲਾ ਚਲ ਗਿਆ ਹੋਰ ਨਾ ਕੋਈ ਜਾਵੇ ਤੇ ਇਸ ਦੇ ਤੇ ਜੋ ਵੀ ਬੰਦੀ ਕਾਰਵਾਈ ਤਾਂ ਹੋਣੀ ਚਾਹੀਦੀ ਹੈ ਇਨਸਾਫ। ਹਾਂਜੀ ਵੈਕੁਰਜੀ ਖਾਲਸਾ ਵੈਕੁਰਜੀ ਕੀ ਫਤਿਹ ਦਲਜੀਤ ਸਿੰਘ ਖਾਲਸਾ ਭਾਰਤੀ ਕਿਸਾਨ ਯੂਨੀਅਨ ਦੇ ਨੇਤਾ ਸਿੱਧੂਪੁਰ ਦਲਜੀਤ ਸਿੰਘ ਜੀ ਕੀ ਗੱਲ ਹੋਈ ਅੱਜ ਜਿਹੜਾ ਸਵੇਰੇ ਸਵੇਰੇ ਐਕਸੀਡੈਂਟ ਹੋਇਆ ਵਾ ਕੀ ਇਹ ਕਾਰਨ ਰਿਐਕਸੀਡੈਂਟ ਵਾ ਦੇਖੋ ਜੀ ਸਭ ਤੋਂ ਪਹਿਲਾਂ ਤੇ ਬਹੁਤ ਜ਼ਿਆਦਾ ਦੁੱਖ ਵਾਲੀ ਗੱਲ ਆ ਅੱਜ 19 ਤਰੀਕ ਵਾਲੇ ਦਿਨ ਆ ਐਤਵਾਰ ਵਾਲਾ ਦਿਨ ਆ ਤਿਹਾਰ ਸੀ ਕਿ ਕੱਲ ਪਰਸੋਂ ਦੀਵਾਲੀ ਦੇ ਪਰ ਸਰਦਾਰ ਜਸਪਾਲ ਸਿੰਘ ਜਿਹੜੇ ਜਾਣੀਆਂ ਪਿੰਡ ਦੇ ਰਹਿਣ ਵਾਲੇ ਆ ਔਰ ਦਿੱਲੀ ਪਬਲਿਕ ਸਕੂਲ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਡਿਊਟੀ ਨਿਭਾ ਰਹੇ ਆ ਉਹ ਆਪਣੀ ਡਿਊਟੀ ਸਮਾਪਤ ਕਰਕੇ ਸਵੇਰੇ ਜਿਹੜਾ 5 ਵਜੇ ਉਹ ਆ ਰਹੇ ਸੀਗੇ 5:30 ਦੇ ਕਰੀਬ ਸਵੇਰੇ ਤੜਕਸਾਰ ਜਿਹੜਾ ਵਾ ਉਹ ਬਿਜਲੀ ਬੋਰਡ ਦੀਆਂ ਜਿਹੜੀਆਂ ਤਾਰਾਂ ਨੇ ਹਾਈ ਵੋਲਟੇਜ ਉਹ ਸੜਕ ਦੇ ਉੱਤੇ ਬਾਈਪਾਸ ਕਰਨ ਤਾਰਨ ਜਿੱਥੇ ਰਾਧਾ ਸਵਾਮੀ ਡੇਰਾ ਆ ਉਸ ਤੋਂ ਪਹਿਲਾਂ ਉਹ ਤਾਰਾਂ ਡਿੱਗੀਆਂ ਸੀਗੀਆਂ ਉਹਨਾਂ ਦਾ ਕਰਕੇ ਉਹਨਾਂ ਦੀ ਜਿਹੜੀ ਆ ਮੌਕੇ ਤੇ ਮੌਤ ਹੋ ਗਈ ਤਾਰਾਂ ਕਿੰਨੇ ਦਿਨ ਹੋ ਗਿਆ ਸੀ ਜੀ ਉਹ ਰਾਤ ਦੀਆਂ ਹੀ ਤਾਰਾਂ ਜਿਹੜੀਆਂ ਵਾ ਸ਼ਾਮ ਦੀਆਂ ਹੀ ਸ਼ਾਮ ਦੀਆਂ ਤਾਰਾਂ ਡਿੱਗੀਆਂ ਨੇ ਔਰ ਸ਼ਾਮ ਦੀਆਂ ਹੀ ਕੰਪਲੇਂਟਾਂ ਜਿਹੜੀਆਂ ਉਹ ਲਾਗੇ ਜਿੰਨੇ ਵੀ ਕਰਾ ਆਲੇ ਆ ਉਹਨਾਂ ਵੱਲੋਂ ਪਾਈਆਂ ਜਾ ਰਹੀਆਂ ਨੇ ਇਨਾਂ ਦਾ ਜਿਹੜਾ ਰਜਿਸਟਰਡ ਨੰਬਰ ਆ ਬਿਜਲੀ ਬੋਰਡ ਦਾ 1912 ਉਹਦੇ ਉੱਤੇ ਵੀ ਪਾਈਆਂ ਗਈਆਂ ਉਹਨਾਂ ਦੇ ਰੀ ਮੈਸੇਜ ਜਿਹੜੇ ਆਏ ਉਹਨਾਂ ਦੇ ਸਕਰੀਨਸ਼ਾਟ ਵੀ ਆ ਸਾਡੇ ਕੋਲ ਪਰ ਕੋਈ ਮਹਿਕਮੇ ਵੱਲੋਂ ਜਗ੍ਹਾ ਤੇ ਭੌਂਚੀਆਂ ਨਹੀਂ ਉੱਥੇ ਕੋਈ ਦੋ ਇਹਨਾਂ ਦੇ ਅਧਿਕਾਰੀ ਜਿਹੜੇ ਆ ਉਹ ਆਏ ਨੇ ਪਰ ਉਹਨਾਂ ਨੇ ਵੇਖੋ ਪਹਿਲੀ ਦੀ ਗੱਲ ਇਹ ਆ ਵੀ ਆਂਦੇ ਸਾਡੀ ਇਹ ਡਿਊਟੀ ਖਤਮ ਹੋ ਗਈ ਆ ਜੇ ਖਤਮ ਹੋ ਗਈ ਆ ਤੇ ਉਹਨਾਂ ਦਾ ਆਉਣਾ ਹੀ ਨਹੀਂ ਬਣਦਾ ਜੇ ਉਹ ਆਏ ਆ ਤੇ ਉਹਨਾਂ ਨੂੰ ਘਰਾਂ ਵਾਲਿਆਂ ਨੇ ਲੱਗੀ ਇਹੋ ਕਿਹਾ ਵਾ ਕਿ ਇਹ ਤਾਰਾਂ ਨੂੰ ਕੱਟ ਕੇ ਸਾਈਡ ਦੇ ਉੱਤੇ ਕਰ ਦਿੱਤਾ ਜਾਵੇ ਤਾਂ ਜੋ ਰਾਤ ਨੂੰ ਕੋਈ ਇਦਾਂ ਦਾ ਹਾਦਸਾ ਨਾ ਵਾਪਰੇ ਪ੍ਰਸ਼ਾਸਨ ਦੇ ਕਿਸੇ ਉੱਚ ਅਧਿਕਾਰੀ ਦੇ ਨਾਲ ਨਹੀਂ ਗੱਲ ਕੀਤੀ ਗਈ ਉਹਨਾਂ ਜੀ ਬਿਲਕੁਲ ਉਹ ਤੇ ਹੁਣ ਉਹ ਦੱਸਣਗੇ ਔਰ ਪਹਿਲੀ ਤੇ ਗੱਲ ਇਹ ਆ ਵੀ ਜਦੋਂ ਕੋਈ ਕੰਪਲੇਂਟ ਕੱਢਣ ਜਾਂਦਾ ਅਧਿਕਾਰੀ ਉਹ ਆਪਣੇ ਉੱਚ ਅਧਿਕਾਰੀਆਂ ਨੂੰ ਵੀ ਦੱਸਦਾ ਕਿ ਮੈਂ ਆ ਕੰਪਲੇਂਟ ਜਿਹੜੀ ਆ ਇਹ ਕੱਢ ਆਇਆ ਜੀ ਉੱਥੇ ਉਹ ਗਏ ਆ ਤੇ ਉਹਦੇ ਹੁਣ ਉਹ ਦੱਸਣਗੇ ਵੀ ਉਹਨਾਂ ਨੇ ਆਪਣੇ ਅਧਿਕਾਰੀਆਂ ਨਾਲ ਗੱਲ ਕੀਤੀ ਆ ਜਾਂ ਨਹੀਂ ਕੀਤੀ ਪਰ ਕੁੱਲ ਮਿਲਾ ਕੇ ਇਹ ਵੱਡੀ ਲਾਪਰਵਾਹੀ ਆ ਬਿਜਲੀ ਬੋਰਡ ਮਹਿਕਮੇ ਦੀ ਉਹ ਮਹਿਕਮੇ ਦੀ ਲਾਪਰਵਾਹੀ ਕਰਕੇ ਇੱਕ ਇਨਸਾਨ ਜਿਹੜਾ ਵਾ ਆਪਣੀ ਜ਼ਿੰਦਗੀ ਗਵਾ ਬੈਠਾ ਇਸ ਦਲੇਰ ਸਿੰਘ ਦਾ ਉਹ ਪਿਤਾ ਸੀਗਾ ਜਿਹਦੇ ਸਿਰ ਦੇ ਘਰ ਦਾ ਸਾਰਾ ਪਰਿਵਾਰ ਚੱਲ ਰਿਹਾ ਸੀ ਔਰ ਮੈਂ ਦੱਸ ਦੇਣਾ ਚਾਹਣਾ ਵਾਂ ਕਿ ਬਹੁਤ ਜ਼ਿਆਦਾ ਦੁੱਖ ਆ ਇਹਦੇ ਮਾਤਾ ਜੀ ਨੂੰ ਵੀ ਇਹਨੂੰ ਵੀ ਕਿ ਸਾਡਾ ਕਮਾਉਣ ਵਾਲਾ ਜਿਹੜਾ ਘਰ ਦਾ ਮੈਂਬਰ ਆ ਉਹ ਇਸ ਦੁਨੀਆ ਦੇ ਤੇ ਜਿਹੜਾ ਉਹ ਨਹੀਂ ਰਿਹਾ ਜਦ ਇਹ ਇਨਸੀਡੈਂਟ ਹੋਇਆ ਵਾ ਤਾਂ ਉਸ ਵਕਤ ਪੇ ਪ੍ਰਸ਼ਾਸਨ ਅਧਿਕਾਰੀ ਪਹੁੰਚੇ ਸੀ ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਪਹੁੰਚਿਆ ਸਵੇਰੇ ਸਾਡੇ ਹੀ ਆਗੂ ਨੇ ਬਲਬੀਰ ਸਿੰਘ ਗਨੁਵਾਲ ਉਹ ਜਦੋਂ ਥਾਣੇ ਆਏ ਆ ਤੇ ਥਾਣੇ ਦੇ ਵਿੱਚ ਵੀ ਪ੍ਰਸ਼ਾਸਨ ਅਧਿਕਾਰੀ ਜਿਹੜੇ ਨੇ ਉਹ ਸਿਰਫ ਦੋ ਹੀ ਨਜ਼ਰ ਪਾਏ ਗਏ ਆ ਔਰ ਉੱਥੇ ਵੀ ਲਗਭਗ ਅੱਧਾ ਘੰਟਾ ਬਾਅਦ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਆ ਉਸ ਤੋਂ ਪਹਿਲਾਂ ਕਾਫੀ ਵੀਡੀਓ ਜੜੀਆਂ ਨੇ ਉਹ ਬਣਾ ਲਈਆਂ ਗਈਆਂ ਵਾ ਜਦੋਂ ਸਵੇਰੇ ਹੀ ਪਹੁੰਚੇ ਆ ਉਦੋਂ ਬਿਜਲੀ ਬੋਰਡ ਦੇ ਅਧਿਕਾਰੀ ਆ ਕੇ ਉਹਨਾਂ ਤਾਰਾਂ ਨੂੰ ਇਕੱਠੀਆਂ ਕਰਕੇ ਤੇ ਨਾਲ ਲੱਗਦੇ ਘਰ ਦੇ ਵਿੱਚ ਜਿਹੜਾ ਵਾ ਉਹ ਰੱਖਣ ਦੇ ਸੀ ਕੀ ਮੰਗਾ ਮੰਗ ਵੇਖੋ ਜੀ ਇਹ ਆ ਕਿ ਪੋਸਟਮਾਰਟਮ ਦੀ ਰਿਪੋਰਟ ਜਿਹੜੀ ਆ ਉਸ ਤੋਂ ਬਾਅਦ ਤੈਅ ਕੀਤਾ ਜਾਊਗਾ ਇਹ ਇੱਕ ਕਤਲ ਦਾ ਮਾਮਲਾ ਜਿਹੜਾ ਉਹ ਜਾਣਿਆ ਜਾਂਦਾ ਕਿਉਂਕਿ ਜਿੱਥੇ ਲਾਪਰਵਾਹੀ ਕਰਕੇ ਕਿਸੇ ਦੀ ਜਾਨ ਗਈ ਹੋਵੇ ਉਹ ਇੱਕ ਕਤਲ ਦਾ ਮਾਮਲਾ ਜਿਹੜਾ ਵਾ ਮੰਨਿਆ ਜਾਂਦਾ ਵਾ ਪਰਿਵਾਰ ਜਿਹੜਾ ਵਾ ਇਸ ਵੇਲੇ ਗਹਿਰੇ ਸਦਮੇ ਦੇ ਵਿੱਚ ਆ ਸਾਡੇ ਸਤਿਕਾਰਯੋਗ ਭੈਣ ਜੀ ਜਿਨ੍ਹਾਂ ਦਾ ਜੀਵਨ ਸਾਥੀ ਆ ਜਿਹੜਾ ਦੁਨੀਆ ਤੇ ਨਹੀਂ ਰਿਹਾ ਉਹ ਆਉਂਦੇ ਆ ਉਹਨਾਂ ਦੇ ਨਾਲ ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਇਹਨਾਂ ਦੋਸ਼ੀਆਂ ਦੇ ਉੱਤੇ ਹੋਣੀ ਚਾਹੀਦੀ ਆ ਮੈਕਮੇ ਦੇ ਬਿਜਲੀ ਬੋਰਡ ਦੇ ਸਬੰਧਤ ਮੈਕਮੇ ਦੇ ਜਿੰਨੇ ਵੀ ਅਧਿਕਾਰੀ ਆ ਜਿਨ੍ਹਾਂ ਦੀ ਲਾਪਰਵਾਹੀ ਦੇ ਨਾਲ ਇਹ ਜਿਹੜੀ ਆ ਮੌਤ ਹੋਈ ਹੈ